ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੀ ਨਗਰ ਦੇ ਵਿੱਚ ਖੜਿਆ ਜਿੱਥੇ ਸਰਪੰਚੀ ਦਾ ਫਸਮਾ ਮੁਕਾਬਲਾ ਹੈ। ਚਾਰ ਤੇਰਾਂ ਵਾਰਡ ਨੇ ਇੱਥੇ, ਲਗਭਗ ਦਸ ਤੋਂ ਬਾਰਾਂ ਹਜ਼ਾਰ ਵੋਟ ਹੈ। ਆਪਣੇ ਵਿਚਕਾਰ ਨਿਰਮਲ ਸਿੰਘ ਕਾਲਾ ਖੰਗੂੜਾ ਤੇ ਗੁਰਬਿਆਸ ਸਿੰਘ ਬਿਆਸੀ ਖੰਗੂੜਾ, ਦੋਏ ਖੰਗੂੜਿਆਂ ਦੀ ਟੱਕਰ ਹੈ। ਤੀਜਾ ਡਾਕਟਰ ਸਤਗੁਰ ਸਿੰਘ, ਚਲੋ ਹੈਗਾ ਤਾਂ ਭਰਾ ਸਾਡਾ ਐਸਸੀ ਸਮਾਜ ਚੋਂ ਆ, ਪਰ ਜਰਨਲ ਦੇ ਵਿੱਚ ਉਹ ਵੀ ਟੱਕਰ ਦੇ ਰਿਹਾ ਹੈ। ਇਸ ਵਕਤ ਕਾਲਾ ਖੰਗੂੜਾ ਖੜਾ ਹੈ ਆਪਣੇ ਲਵੇ, ਜੋ ਸਰਪੰਚੀ ਦਾ ਕੈਂਡੀਡੇਟ ਹੈ ਛਾਜਲੀ ਪਿੰਡ ਤੋਂ, ਦਸ ਤੋਂ ਬਾਰਾਂ ਹਜ਼ਾਰ ਵੋਟ ਹੈ। ਇੱਕ ਬੇਨਤੀ ਕਰਦੇ ਹਾਂ ਕਿ ਅਮਨ ਸ਼ਾਂਤੀ ਨਾਲ ਵੋਟਾਂ ਮੰਗੋ ਤੇ ਪਵਾਓ। ਜਿਹੜੇ ਲੜਾਈ ਝਗੜੇ ਨੇ ਕੱਲ ਬਹੁਤ ਵੱਡਾ ਜੇ ਕਹਿ ਦਈਏ ਇੱਕ ਦੰਗਿਆਂ ਦਾ ਰੂਪ ਲੈ ਲਿਆ ਤੀ ਫਿਰੋਜ਼ਪੁਰ ਜ਼ਿਲ੍ਹੇ 'ਚ, ਜੀਰੇ 'ਚ ਕਿੰਨਾ ਕੁਝ ਹੋਇਆ ਉੱਥੇ। ਇਹ ਕੰਮ ਪਿੰਡਾਂ 'ਚ ਆਪਾਂ ਨਾ ਕਰੀਏ, ਹੱਥ ਜੋੜ ਕੇ ਬੇਨਤੀ ਹੈ, ਪਿਆਰ ਨਾਲ ਵੋਟਾਂ ਮੰਗੀਏ ਤੇ ਪਵਾਈਏ। ਆਪਾਂ ਆਪਦੇ ਕੈਂਡੀਡੇਟ ਜਿਹੜੇ ਖੜੇ ਨੇ ਉਹ ਸਾਡਾ ਹੱਕ ਹੈ, ਵੋਟ ਪਾਉਣ ਦਾ ਅਧਿਕਾਰ ਹੈ ਤੇ ਖੜੇ ਹੋਣ ਦਾ ਵੀ ਅਧਿਕਾਰ ਹੈ। ਬਾਕੀ ਸਾਡੇ ਵਿਚਕਾਰ ਕਾਲਾ ਘੂੜਾ ਗੱਲਬਾਤ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦੱਬ ਕੇ ਬੋਲ ਮਾੜਾ ਜਿਹਾ, ਕਰੰਟ ਕੱਢ। ਠੀਕ ਹੈ ਜੀ। ਹਾਂਜੀ, ਕੀ ਮੁੱਦੇ ਲੈ ਕੇ ਚੱਲੇ ਹੋਏ ਹੋ?
ਮੁੱਦੇ ਦੇਖੋ ਜੀ, ਪਿੰਡ ਦੇ ਵਿੱਚ ਗਰਾਊਂਡ ਦੀ।
ਹਾਂਜੀ ਹਾਂ, ਕੀ ਮੁੱਦੇ ਲੈ ਕੇ ਚੱਲੇ ਹੋਏ ਹੋ?
ਦੇਖੋ ਜੀ, ਮੁੱਦੇ ਪਿੰਡ ਦੇ ਵਿੱਚ ਕੰਮ ਕਾਫੀ ਪਏ ਨੇ ਅਧੂਰੇ।
ਠੀਕ ਹੈ।
ਸਟੇਡੀਅਮ, ਬੱਚਿਆਂ, ਅੱਛਾ ਆਪਣੇ ਪਿੰਡ ਦੇ ਖਿਡਾਰੀ ਬਹੁਤ ਨੇ ਜੀ, ਪਰ ਉਹਨਾਂ ਨੂੰ ਗਰਾਊਂਡ ਦੀ ਬਹੁਤ ਸਮੱਸਿਆ ਆ ਰਹੀ ਹੈ।
ਠੀਕ ਹੈ। ਠੀਕ ਹੈ।
ਹਾਂ, ਅਤੇ ਗਰੀਬਾਂ ਲਈ ਹਸਪਤਾਲ ਜੀ, ਮੈਡੀਕਲ ਦੀਆਂ ਸਹੂਲਤਾਂ ਪ੍ਰਵਾਨ ਕਰਾਂਗੇ।
ਠੀਕ ਹੈ।
ਅਤੇ ਪਾਣੀ ਦੀ ਸਮੱਸਿਆ ਹੈ, ਵਾਟਰ ਬਾਕਸ ਜੀ, ਅਤੇ ਪਿੰਡ ਦੇ ਵੱਡਾ ਪਿੰਡ ਹੈ, ਲਾਈਟਿੰਗ ਵਗੈਰਾ ਜੋ ਗਲੀਆਂ ਨਾਲੀਆਂ, ਚਲੋ ਇਹ ਤਾਂ ਅਧੂਰਾ ਆਪਾਂ ਹੈਗੇ ਉਹ ਵੀ ਪੂਰੀਆਂ ਕਰਾਂਗੇ ਜੀ। ਕ੍ਰਿਕਟ ਲਈ ਇੱਕ ਪੱਖ ਤੋਂ ਗਰਾਊਂਡ ਵੀ ਤਿਆਰ ਕਰਨਾ ਜੀ।
ਅੱਛਾ, ਕ੍ਰਿਕਟ ਵਾਲਾ ਪਹਿਲਾਂ ਵੀ ਬੋਲਿਆ ਸੀ ਤੁਸੀਂ?
ਹਾਂ, ਪਹਿਲਾਂ ਹੀ ਬੋਲਿਆ ਸੀ, ਪਹਿਲਾਂ ਹੀ ਵੀਡੀਓ 'ਚ ਮੈਂ ਬੋਲ ਚੁੱਕਿਆ ਜੀ ਸਾਰੇ।
ਅੱਛਾ, ਪਹਿਲਾਂ ਵੀਡੀਓ, ਠੀਕ ਹੈ।
ਹਾਂ, ਸਾਰੇ ਮੁੱਦੇ ਬੋਲ ਚੁੱਕੇ।
ਬੋਲੇ ਸੋ ਨਿਹਾਲ। ਦੇਖ ਸਕਦੇ ਹੋ ਜੀ, ਵੱਡੀ ਟੱਕਰ ਪਿੰਡ ਛਾਜਲੀ ਦੇ ਵਿੱਚ ਬਣਦੀ ਜਾ ਰਹੀ ਹੈ। ਪਹਿਲਾਂ ਥੋੜਾ ਜਿਹਾ ਠੰਡਾ ਲੱਗਦਾ ਸੀ, ਜਿਉਂ-ਜਿਉਂ ਵੋਟਾਂ ਲਵੇ ਆ ਰਹੀਆਂ ਨੇ, ਵੱਡਾ ਜੇ ਕਹਿ ਦਈਏ ਮੁਕਾਬਲਾ, ਜ਼ਬਰਦਸਤ ਮੁਕਾਬਲਾ ਪਿੰਡ ਛਾਜਲੀ ਦੇ ਵਿੱਚ ਸਰਪੰਚੀ ਦਾ ਤੇ ਸੱਤ ਅੱਠ ਵਾਰਡਾਂ ਦੇ ਉੱਤੇ ਪੰਚਾਂ ਦਾ।